ਘਰ ਵਾਲੀ ਕਹਿੰਦੀ ਮੈਂ ਨਹੀਂ ਝੁਕਣਾ, ਜੋ ਮੈਂ ਕਹਿ ਦਿੱਤਾ ਕਹਿ ਦਿੱਤਾ। ਪਤੀ ਕਹਿੰਦਾ ਮੈਂ ਨਹੀਂ ਝੁਕਣਾ, ਜੋ ਮੈਂ ਕਹਿ ਦਿੱਤਾ ਕਹਿ ਦਿੱਤਾ। ਬਸ ਉਹ ਬੋਲਾਂ ਕਰਕੇ ਨੌਬਤ ਤਲਾਕ ਤੱਕ ਪਹੁੰਚ ਜਾਂਦੀ ਹੈ। ਤੇ ਯਾਦ ਰੱਖਿਓ, ਜੇ ਇੱਕ ਦੂਜੇ ਨੂੰ ਨਿਮਰਤਾ ਦੇ ਵਿੱਚ ਆ ਕੇ ਕਹਿ ਦੇਣ ਨਾ ਵੀ ਮੇਰੇ ਕੋਲੋਂ ਗਲਤੀ ਹੋ ਗਈ ਹੈ, ਪਿਆਰਿਓ ਸਾਰੀ ਲੜਾਈ ਮੁੱਕ ਜਾਂਦੀ ਹੈ। ਗੱਲ ਤੇ ਕੇਵਲ ਨਿਮਰਤਾ ਦੀ ਹੈ ਨਾ ਜੀ। ਜਿੱਦਣ ਸਾਡੇ ਬੋਲਾਂ ਦੇ ਵਿੱਚ ਨਿਮਰਤਾ ਆ ਜਾਵੇ, ਜਿੱਦਣ ਸਾਡੇ ਸੁਭਾਅ ਦੇ ਵਿੱਚ ਨਿਮਰਤਾ ਆ ਜਾਵੇ, ਤੇ ਪਿਆਰਿਓ ਸਾਰੇ ਝਗੜੇ ਆਪੇ ਮੁੱਕ ਜਾਂਦੇ ਆ। ਅੱਜ ਜਿਸ ਗੁਰੂ ਦੀ ਗੋਦ ਵਿੱਚ ਤੁਸੀਂ ਆਏ ਹੋ, ਜਿਨ੍ਹਾਂ ਮਹਾਂਪੁਰਖਾਂ ਨੂੰ ਅੱਜ ਚੇਤੇ ਕਰ ਰਹੇ ਹੋ, ਉਹਦੇ ਪਿੱਛੇ ਉਹਨਾਂ ਦੇ ਬੋਲ ਨੇ, ਉਹਨਾਂ ਦੀ ਬੰਦਗੀ ਹੈ, ਕਿਉਂਕਿ ਉਹਨਾਂ ਦੇ ਬੋਲਣ ਦੇ ਵਿੱਚ ਵੀ ਬੰਦਗੀ ਹੈ, ਉਹਨਾਂ ਦੇ ਸੁਣਨ ਦੇ ਵਿੱਚ ਵੀ ਬੰਦਗੀ ਹੈ, ਉਹਨਾਂ ਦੇ ਦੇਖਣ ਦੇ ਵਿੱਚ ਵੀ ਬੰਦਗੀ ਹੈ।